ਲਾਲਚ ਦੇ ਕੇ ਨਹੀਂ ਲਿਆਇਆ ਜਾਂਦਾ। ਇੱਥੇ ਉਹ ਲੋਕ ਪਹੁੰਚਦੇ ਆ ਜਿਹੜੇ ਲੋਕ ਲੋਕਾਂ ਦੀ ਪਿੱਠ ਤੇ, ਲੋਕਾਂ ਦੀ ਮਦਦ ਤੇ ਖੜਦੇ ਆ। ਤੁਸੀਂ ਦੇਖਿਆ ਹੀ ਆ, ਜਦੋਂ ਮੇਲਾ ਹੁੰਦਾ, ਘਰ ਦੇ ਵਿੱਚ ਦੁੱਖ ਹੁੰਦਾ, ਭੋਗ ਪੈਣ ਤੱਕ ਬਹੁਤ ਦੁਨੀਆ ਹਾਲ ਚਾਲ ਪੁੱਛਦੀ ਆ, ਪਰ ਪਿਤਾ ਦੇ ਤੁਰਨ ਤੋਂ ਬਾਅਦ ਕੋਈ ਨਹੀਂ ਖੜਦਾ ਆ ਕੇ। ਉਹ ਬੱਚੇ ਨੂੰ ਆਪਣੀ ਲੜਾਈ ਆਪ ਲੜਨੀ ਪੈਂਦੀ ਆ। ਉਹ ਹੜ੍ਹਾਂ ਦੇ ਮੈਦਾਨ ਦੇ ਵਿੱਚ ਤੁਸੀਂ ਦੇਖ ਚੁੱਕੇ ਹੋ, ਜਿੱਥੇ ਹੜ੍ਹ ਆਏ ਸੀਗੇ, ਹੜ੍ਹਾਂ ਦੇ ਸਮੇਂ ਦੇ ਵਿੱਚ ਆ ਇੱਥੋਂ ਦੀ ਮੌਕੇ ਦੀ ਸਰਕਾਰ ਵੱਲੋਂ ਉੱਥੇ ਜਿਹੜੇ ਡੀਸੀ ਸਾਹਿਬ ਮੈਡਮ ਨਿਯੁਕਤ ਸੀ ਸਾਕਸ਼ੀ, ਉਹ ਵੀ ਆਪਣੀਆਂ ਪਜਾਮੀਆਂ ਚੱਕ ਚੱਕ ਕੇ ਬਹੁਤ ਲੋਕਾਂ ਨੇ ਫੋਟੋਆਂ ਖਿਚਾਈਆਂ, ਬਹੁਤ ਲੋਕ ਕਿਸ਼ਤੀਆਂ ਲੈ ਕੇ ਪਹੁੰਚੇ, ਪਰ ਕਈ ਲੋਕ ਮਨੋਂ ਵੀ ਗਏ ਹੋਏ ਸੀਗੇ। ਉਹ ਲੋਕਾਂ ਦੇ ਰੋਟੀ ਦਾ ਪ੍ਰਬੰਧ, ਲੋਕਾਂ ਨੂੰ ਪਾਣੀ ਦੇ ਵਿੱਚੋਂ ਕੱਢਣ ਦਾ ਪ੍ਰਬੰਧ ਕੀਤਾ। ਪਰ ਬਈ ਅੱਜ ਇਹ ਤੁਹਾਡੀ ਜਥੇਬੰਦੀ, ਨਾ ਤਾਂ ਇਹਨਾਂ ਨੇ ਪਜਾਮੀਆਂ ਕੱਢੀਆਂ, ਨਾ ਪਜਾਮੀਆਂ ਚੱਕੀਆਂ। ਤੁਹਾਡੀ ਸੂਬਾ ਟੀਮ ਉੱਥੇ ਪਹੁੰਚੀ, ਸੂਬਾ ਟੀਮ ਨੇ ਦੇਖਿਆ ਆ ਲੋਕਾਂ ਦੀ ਦੁੱਖ ਤਕਲੀਫ ਕੀ ਆ, ਆ ਲੋਕਾਂ ਦਾ ਜਿਹੜੀਆਂ ਅੱਗੀਆਂ ਲੋੜਾਂ ਨੇ ਉਹ ਕਿਵੇਂ ਪੂਰੀਆਂ ਕਰੀਆਂ ਜਾ ਸਕਦੀਆਂ। ਹਫ਼ਤੇ ਦਾ ਪ੍ਰੋਗਰਾਮ ਬਣਾਇਆ, ਵੱਖ-ਵੱਖ ਥਾਵਾਂ ਤੇ ਗਏ, ਜਾ ਕੇ ਦੇਖਿਆ ਵੀ ਇੱਥੇ ਲੋੜ ਕੀ ਆ ਵੱਡੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਵੇਂ ਪੂਰੀ ਕੀਤੀ ਜਾ ਸਕਦੀ ਆ। ਤੁਸੀਂ ਸਾਰੇ ਲੋਕ ਉਹ ਪ੍ਰਧਾਨ ਹੋਣਾਂ ਦੀਆਂ ਗੱਲਾਂ ਸੁਣਦੇ ਹੋਏ ਤੁਸੀਂ ਦੇਖਿਆ, ਪ੍ਰਧਾਨ ਹੋਣਾਂ ਨੇ ਦੱਸਿਆ ਵੀ ਕਣਕ ਦੀ ਵੱਡੀ ਲੋੜ ਆ ਇਸ ਸਮੇਂ। ਪਹੁੰਚਿਆ ਲੋਕਾਂ ਕੋਲ ਰਾਸ਼ਨ, ਪਰ ਇਹੋ ਜਿਹੇ ਵੀ ਘਰ ਆ ਬਈ ਜਿਹੜੇ 4-4 ਦਿਨਾਂ ਤੋਂ ਭੁੱਖੇ ਬੈਠੇ ਆ ਹਲੇ। ਵਿਉਂਤਬੰਦੀ ਨਹੀਂ ਸੀਗੀ। ਪਹੁੰਚਣ ਵਾਲਿਆਂ ਕੋਲ ਬਹੁਤ ਪਹੁੰਚ ਗਿਆ, ਨਾ ਪਹੁੰਚਣ ਵਾਲਿਆਂ ਕੋਲ ਕੁਝ ਵੀ ਨਹੀਂ ਪਹੁੰਚਿਆ। ਆ ਇੱਥੋਂ ਹੀ ਬਈ ਤੁਹਾਡੇ ਬਲਾਕ ਤੋਂ, ਪਟਿਆਲੇ ਜ਼ਿਲ੍ਹੇ ਤੋਂ, ਆ ਪੂਰੇ ਪੰਜਾਬ ਦੇ ਸੂਬੇ ਤੋਂ ਵੱਖ-ਵੱਖ ਥਾਵਾਂ ਤੇ ਕਣਕ ਲੈ ਕੇ ਪਹੁੰਚੇ, ਕੱਪੜੇ ਲੈ ਕੇ ਪਹੁੰਚੇ। ਲੋਕਾਂ ਨੇ ਕੋਈ ਕਸਰ ਨਹੀਂ ਛੱਡੀ। ਜਿਹੜੇ ਘਰਾਂ ਦੇ ਵਿੱਚ ਅਣਸੀਤੇ ਕੱਪੜੇ ਪਏ ਸੀਗੇ, ਕੰਬਲ ਪਏ ਸੀਗੇ, ਇੱਥੇ ਤੱਕ ਵੀ ਭਰਾਵੋ ਲੋਕਾਂ ਨੇ ਜਿਹੜੇ ਆਪਣੇ ਬੱਚਿਆਂ ਦੇ ਕੱਪੜੇ ਸੀ ਉਹ ਵੀ ਦਾਨ ਦੇ ਵਿੱਚ ਦਿੱਤੇ। ਇਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂ ਸੂਬਾ ਟੀਮ ਵੱਲੋਂ ਤੁਸੀਂ ਕਿੰਨੇ ਕਰੋੜਾਂ ਦਾ ਕੰਮ ਉਹ ਸਾਡੇ ਭਰਾਵਾਂ ਲਈ ਕਰਕੇ ਆਏ ਹੋ, ਉਹਨਾਂ ਦੀ ਪਿੱਠ ਤੇ ਖੜ੍ਹੇ ਹੋ। ਤੁਸੀਂ ਬਾਈ ਸਾਰੇ ਉਹ ਲੋਕਾਂ ਦੇ ਵਿੱਚ ਆਉਂਦੇ ਹੋ ਜਿਹੜੀ ਲੋਕਾਂ ਦੀ ਪਿੱਠ ਤੇ ਖੜ੍ਹਦੇ ਹੋ, ਲੋਕਾਂ ਦੀ ਮਦਦ ਕਰਦੇ ਹੋ। ਆਹ ਜਿਹੜੇ ਅੱਜ ਤੁਸੀਂ ਇੱਥੇ ਪਹੁੰਚੇ ਹੋ ਅਮਰੀਕ ਸਿੰਘ ਪ੍ਰਧਾਨ ਨਾਲ, ਇਹ ਵੀ ਬਾਈ ਤੁਹਾਡੇ ਲਈ ਇੱਕ ਸ਼ਾਬਾਸ਼ ਆ, ਬਣਦੀ ਵੀ ਆ। ਪਰ ਜਿਹੜੀ ਅੱਜ ਸੂਬਾ ਟੀਮ ਤੁਸੀਂ ਦੇਖ ਰਹੇ ਹੋ, ਕਣਕ ਵੰਡਣ ਤੋਂ ਬਾਅਦ ਕੱਪੜੇ ਵੰਡੇ, ਤੂੜੀ ਵੰਡੀ, ਅਚਾਰ ਵੰਡਿਆ, ਤੇ ਅੱਜ ਉੱਥੇ ਜ਼ਮੀਨਾਂ ਪੱਧਰੀਆਂ ਹੋ ਰਹੀਆਂ। ਜ਼ਮੀਨਾਂ ਪੱਧਰੀਆਂ ਕਰਕੇ ਉੱਥੇ ਕਣਕ ਦਾ ਬੀਜ ਪਹੁੰਚਦਾ ਕੀਤਾ, ਤੇਲ ਦਾ ਪ੍ਰਬੰਧ ਕੀਤਾ, ਉਹ ਬਾਈ ਤੁਹਾਡੇ ਸਦਕੇ ਹੀ ਆ। ਸੂਬਾ ਟੀਮ ਦੇ ਵਿੱਚ ਵੀ ਤੁਸੀਂ ਹੋ। ਜੇ ਤੁਸੀਂ ਇਹ ਪਰਵਾਹ ਨਹੀਂ ਕਰਦੇ, ਸਮੇਂ ਦੀ ਨਹੀਂ ਕਰਦੇ, ਪੈਸੇ ਦੀ ਨਹੀਂ ਕਰਦੇ, ਦੋਨੇ ਹੱਥਾਂ ਨਾਲ ਲੁਟਾਉਂਦੇ ਹੋ। ਜਿਹੜੀਆਂ ਹੁਣ ਗੱਲਾਂ ਬਾਈ, ਇਹ ਥੋੜ੍ਹੀਆਂ ਜਿਹੀਆਂ ਹਟ ਕੇ ਆ, ਕੰਨ ਲਾ ਕੇ ਸੁਣਿਓ। ਇਹ ਸਰਕਾਰਾਂ ਤੁਹਾਡੇ ਤੇ ਹਮਲਾ ਵੱਡਾ ਕਿੱਥੋਂ ਕਰਦੀਆਂ, ਤੁਸੀਂ ਇੱਥੋਂ ਹੀ ਸਟਾਰਟ ਕਰ ਲਓ। ਕਿਸੇ ਵੀ ਸਰਕਾਰ ਨੇ ਆਉਣਾ, ਲਾਲਚ ਦੇਣਾ, ਕਣਕ ਫ੍ਰੀ ਦੀ, ਬਿਜਲੀ ਫ੍ਰੀ ਦੀ, ਇੱਥੇ ਤੱਕ ਕਿ ਬਾਈ ਤੇਲ।